ਸਾਬਕਾ ਸੈਨਿਕਾਂ ਨੇ ਡੱਲੇਵਾਲ ਸਾਹਿਬ ਦੀ ਟਰਾਲੀ ਦਾ ਮੋਰਚਾ ਸੰਭਾਲਿਆ ਹੋਇਆ ਹੈ। ਅਸੀਂ ਲਾਸਟ ਦਮ ਤੱਕ, ਲਾਸਟ ਦਮ ਤੱਕ ਜਿੰਨਾ ਚਿਰ ਸਾਡੇ ਤੇ ਦਮ ਰਹੂਗਾ, ਓਨੇ ਚਿਰ ਨਾ ਤਾਂ ਸੈਂਟਰ ਸਰਕਾਰ ਨੂੰ ਤੇ ਨਾ ਕਿਸੇ ਪੰਜਾਬ ਸਰਕਾਰ ਨੂੰ ਤੇ ਨਾ ਸੈਂਟਰ ਸਰਕਾਰ ਦੀ ਕਿਸੇ ਫੋਰਸ ਨੂੰ ਡੱਲੇਵਾਲ ਸਾਹਿਬ ਦੇ ਸਾਹਮਣੇ ਖੰਘਣ ਨਹੀਂ ਦੇਵਾਂਗੇ। ਜੇ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਵੀ ਕਰਨਗੇ, ਸਾਡੀਆਂ ਲਾਸ਼ਾਂ ਉੱਤੇ ਟੱਪ ਕੇ ਫੇਰ ਜਾਣਗੇ ਡੱਲੇਵਾਲ ਸਾਹਿਬ ਕੋਲੇ। ਅਸੀਂ ਮਰ ਗਏ, ਸਾਡੇ ਗੋਲੀਆਂ ਮਾਰਤੀਆਂ, ਉਦੋਂ ਬਾਅਦ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਨਹੀਂ, ਮੇਰੇ ਜਵਾਨ ਉੱਥੇ ਪੂਰੇ ਡਟੇ ਹੋਏ ਆ, ਆਪਦੀਆਂ ਅਸਲਾ, ਆਪਦਾ ਅੰਦਰੂਨੀ ਹਥਿਆਰ ਲੈ ਕੇ ਆਪਦੇ ਉੱਥੇ ਡਟੇ ਹੋਏ ਆ। ਉਹਨਾਂ ਨੂੰ ਵਿਆਹ ਕਰਾਉਣ ਵਾਸਤੇ ਲੱਗਿਆ ਪਿਆ, ਕੋਈ ਤਾਂ ਦੋ ਵਿਆਹ ਕਰਾ ਰਿਹਾ, ਕੋਈ ਨਵਾਂ ਵਿਆਹ ਕਰਾ ਰਿਹਾ। ਉਹਨਾਂ ਨੂੰ ਇਸ ਪਾਸੇ ਹੈ ਹੀ ਨਹੀਂਗਾ ਕਿ ਉਹਨਾਂ ਦੇ ਮੂੰਹ ਤੇ ਛੋਲੇ ਪਏ ਹੋਏ ਆ, ਉਹ ਬੋਲ ਕੇ ਦੱਸ ਨਹੀਂ ਸਕਦੇ ਕਿ ਇਹ ਜਿਹੜੀ ਸਕੀਮ ਹੈ ਸੈਂਟਰ ਨੇ ਦੇਣੀ ਹੈ। ਪਰ ਜਿਹੜਾ ਪੰਜਾਬ ਸਰਕਾਰ ਦਾ ਹੱਕ ਬਣਦਾ ਸੀ ਕਿਸਾਨ ਨੂੰ, ਪਿਛਲੀਆਂ ਸਾਡੀਆਂ ਮੰਡੀਆਂ ਦੇ ਵਿੱਚ 5-5 ਕਿਲੋ ਦੀ ਕਾਟ ਲੱਗੀ ਹੈ।
ਕਿਸ ਤਰ੍ਹਾਂ ਸਮਰਥਨ ਮਿਲ ਰਿਹਾ ਤੁਹਾਨੂੰ?
ਅੱਜ ਬੜੀ ਜ਼ਿੰਦਗੀ ਦਾ ਪਹਿਲਾ ਦਿਨ ਹੈ ਅੱਜ, ਜੋ ਅੱਜ ਕਿਸਾਨ ਜਥੇਬੰਦੀਆਂ ਨੂੰ ਬਹੁਤ ਵੱਡਾ ਸਮਰਥਨ ਮਿਲਿਆ। ਇੱਕ ਅੱਜ ਸਾਡਾ ਜਿਹੜਾ ਬੂਟ ਗੰਢਣ ਵਾਲਾ ਮੋਚੀ ਹੈ, ਉਹ ਵੀ ਸਮਰਥਨ ਲੈ ਕੇ ਇੱਥੇ ਆਇਆ, ਤੇ ਉਦੋਂ ਵੱਡੇ ਵੱਡੇ ਟੇਲਰ ਮਾਸਟਰ, ਬਾਰਬਰ, ਵਾਲ ਕੱਟਣ ਵਾਲੇ, ਰੇਹੜੀ ਫੜ੍ਹੀ ਵਾਲੇ, ਤਮਾਮ ਜਿੰਨੀਆਂ ਵੀ ਕੋਈ ਕਿਸਾਨ ਦੇ ਪੈਦਾ ਕੀਤੇ ਹੋਏ ਕਣਕ, ਘਿਓ, ਕਣਕ ਚੌਲ ਦਾ ਜੋ ਆਟਾ ਰੋਟੀ ਪਕਾ ਕੇ ਖਾਂਦਾ ਹੈ, ਉਹਨੇ ਅੱਜ ਸਮਰਥਨ ਕੀਤਾ ਹੈ।
ਬਾਜ਼ਾਰ 'ਚ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਹੈ, ਪੂਰਾ ਬਾਜ਼ਾਰ 'ਚ ਗੇੜਾ ਕੱਢ ਕੇ ਆਏ, ਪੂਰਾ ਬਾਜ਼ਾਰ ਬੰਦ ਹੈ। ਬੈਂਕ ਖੁੱਲ੍ਹੇ ਸੀਗੇ, ਜੋ ਮੋਦੀ ਦੇ ਬੈਂਕ ਆ ਉਹ ਖੁੱਲ੍ਹੇ ਸੀਗੇ, ਉਹ ਵੀ ਬੰਦ ਕਰਤੇ ਉਹਨਾਂ ਨੇ। ਬਹੁਤ ਵੱਡਾ ਸਮਰਥਨ ਮਿਲਿਆ ਹੈ।
ਦੁਕਾਨਦਾਰਾਂ ਵੱਲੋਂ ਆ ਕੇ ਧਰਨੇ ਦੇ ਵਿੱਚ
ਦੁਕਾਨਦਾਰਾਂ ਕੀ, ਦੁਕਾਨਦਾਰ, ਆੜ੍ਹਤੀਆ, ਆਪਣੇ ਡਿਪੂ ਹੋਲਡਰ, ਮੈਂ ਦੱਸ ਕੇ ਬੂਟ ਗੰਢਣ ਵਾਲਾ ਮੋਚੀ ਦੀ ਯੂਨੀਅਨ ਹੈ, ਰਸ਼ਕਾ ਯੂਨੀਅਨ ਹੈ, ਟੈਂਪੂ ਯੂਨੀਅਨ ਹੈ, ਮੈਂ ਕਿੰਨੀਆਂ ਕੁ ਯੂਨੀਅਨ ਦੇ ਨਾਂ ਲਵਾਂ। ਮੈਂ ਕਹਿੰਦਾ ਕਿ ਜਿਹੜਾ ਕਿਸਾਨ ਦਾ ਅੰਨ ਖਾਂਦਾ, ਪੈਦਾ ਕੀਤਾ ਹੋਇਆ ਰੋਟੀ ਖਾਂਦਾ, ਕੋਈ ਵੀ ਕਿਤੇ ਕੰਮ ਕਰ ਰਿਹਾ, ਉਹਨਾਂ ਨੇ ਸਾਰਿਆਂ ਨੇ ਆ ਕੇ ਇੱਥੇ ਸਮਰਥਨ ਦਿੱਤਾ, ਬਹੁਤ ਵੱਡਾ ਸਮਰਥਨ ਮਿਲਿਆ ਅੱਜ ਸਾਨੂੰ। ਲੋਕਾਂ ਨੂੰ ਇਹੀ ਅਪੀਲ ਕਰਨ ਜਾਂਦੇ ਆ ਕਿ ਸਾਡੇ ਕਿਸਾਨ ਨੇਤਾ ਜਗਜੀਤ ਸਿੰਘ ਜੀ ਡੱਲੇਵਾਲ ਅੱਜ 35 ਦਿਨ ਹੋ ਗਏ ਉਹਨਾਂ ਨੇ ਇੱਕ ਪਾਣੀ, ਉਹਨੂੰ ਚਮਚਿਆਂ ਨਾਲ ਪਾਣੀ ਪਿਆਇਆ ਜਾ ਰਿਹਾ ਹੈ। ਸਿਹਤ ਪੱਖੋਂ ਬਹੁਤ ਡਾਊਨ ਹੈ, ਪਰ ਹੌਸਲੇ ਪੱਖੋਂ ਬਹੁਤ ਹੌਸਲਾ ਉਹਨਾਂ ਦੇ ਵਿੱਚ। ਤੇ ਉਹਨਾਂ ਨੂੰ ਅਪੀਲ ਕਰਦੇ ਕਰੋ ਦਰਸ਼ਨ ਕਰਨ ਵਾਸਤੇ ਉੱਥੇ ਘਰ ਘਰ ਦਾ ਬੰਦਾ, ਹਰ ਯੂਨੀਅਨ ਦਾ ਬੰਦਾ ਉੱਥੇ ਆਪਦੀ ਯੂਨੀਅਨ ਲੈ ਕੇ ਪਹੁੰਚੇ, ਕਿਉਂਕਿ ਸਾਡੀ ਤਾਂ ਪਹਿਲੇ ਉੱਥੇ ਸੇਵਾ ਲੱਗੀ ਹੋਈ ਹੈ। ਸਾਡੇ ਸਾਬਕਾ ਸੈਨਿਕਾਂ ਨੇ ਡੱਲੇਵਾਲ ਸਾਹਿਬ ਦੀ ਟਰਾਲੀ ਦਾ ਮੋਰਚਾ ਸੰਭਾਲਿਆ ਹੋਇਆ ਹੈ। ਅਸੀਂ ਲਾਸਟ ਦਮ ਤੱਕ, ਲਾਸਟ ਦਮ ਤੱਕ ਜਿੰਨਾ ਚਿਰ ਸਾਡੇ ਤੇ ਦਮ ਰਹੂਗਾ, ਓਨੇ ਚਿਰ ਨਾ ਤਾਂ ਸੈਂਟਰ ਸਰਕਾਰ ਨੂੰ ਤੇ ਨਾ ਕਿਸੇ ਪੰਜਾਬ ਸਰਕਾਰ ਨੂੰ ਤੇ ਨਾ ਸੈਂਟਰ ਸਰਕਾਰ ਦੀ ਕਿਸੇ ਫੋਰਸ ਨੂੰ ਡੱਲੇਵਾਲ ਸਾਹਿਬ ਦੇ ਸਾਹਮਣੇ ਖੰਘਣ ਨਹੀਂ ਦੇਵਾਂਗੇ। ਜੇ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਵੀ ਕਰਨਗੇ, ਸਾਡੀਆਂ ਲਾਸ਼ਾਂ ਉੱਤੇ ਟੱਪ ਕੇ ਫੇਰ ਜਾਣਗੇ ਡੱਲੇਵਾਲ ਸਾਹਿਬ ਕੋਲੇ। ਅਸੀਂ ਮਰ ਗਏ, ਸਾਡੇ ਗੋਲੀਆਂ ਮਾਰਤੀਆਂ, ਉਦੋਂ ਬਾਅਦ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਨਹੀਂ, ਮੇਰੇ ਜਵਾਨ ਉੱਥੇ ਪੂਰੇ ਡਟੇ ਹੋਏ ਆ, ਆਪਦੀਆਂ ਅਸਲਾ, ਆਪਦਾ ਅੰਦਰੂਨੀ ਹਥਿਆਰ ਲੈ ਕੇ ਆਪਦੇ ਉੱਥੇ ਡਟੇ ਹੋਏ ਆ। ਉਹ ਡਟੇ ਰਹਿਣਗੇ ਜਿੰਨਾ ਤੱਕ ਇਹ ਕਿਸਾਨੀ ਮੋਰਚਾ ਫਤਿਹ ਨਹੀਂ ਹੋ ਜਾਂਦਾ।
ਮੋਦੀ ਆਪਦੇ ਗੋਡੇ ਨਹੀਂ ਟੇਕ ਦਿੰਦਾ ਗਾ, ਜੋ ਪਿੱਛੇ ਉਹਨੇ ਸਾਡੀਆਂ ਮੰਗਾਂ ਮੰਨੀਆਂ ਸੀ। ਗੁਰੂ ਨਾਨਕ ਜਨਮ ਦਿਨ ਦੇ ਉੱਤੇ ਉਹਨੇ ਆ ਕੇ ਕਿਹਾ ਸੀ ਕਿ ਮੈਥੋਂ ਗਲਤੀ ਹੋ ਗਈ ਹੈ, ਮੈਂ ਕਾਨੂੰਨ ਇਹ ਬਣਾ ਚੁੱਕਿਆ, ਮੈਂ ਕਾਨੂੰਨ ਵਾਪਸ ਲੈਣਾ। ਨਾ ਤਾਂ ਉਹਨੇ ਕਾਨੂੰਨ ਵਾਪਸ ਲਿਆ, ਨਾ ਕੋਈ ਸਾਡੇ ਕਿਸਾਨਾਂ ਨੂੰ ਚਿੱਠੀ ਪੱਤਰ ਦਿੱਤਾ। ਜਿੰਨਾ ਤੱਕ ਸਾਨੂੰ ਲਿਖਤੀ ਰੂਪ ਦੇ ਵਿੱਚ ਰਾਸ਼ਟਰਪਤੀ ਦੇਸ਼ ਦਾ ਸਾਨੂੰ ਲਿਖਤੀ ਰੂਪ ਚ ਕਿਸਾਨ ਨੂੰ ਨਹੀਂ ਦੇਦਾ, ਓਨਾ ਚਿਰ ਅਸੀਂ ਸਾਬਕਾ ਸੈਨਿਕ ਕਿਸਾਨ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਰਵਾਂਗੇ ਤੇ ਡੱਲੇਵਾਲ ਸਾਹਿਬ ਦੀ ਪੂਰੀ ਸਿਕਿਉਰਿਟੀ ਕਰਕੇ ਰੱਖਾਂਗੇ। ਉਹਨੂੰ ਚਾਰ ਚੁਫੇਰੋਂ ਉਹਦਾ ਇਨਰ ਵੀ ਅਸੀਂ ਡਿਊਟੀ ਲਾਈ ਹੋਈ ਹੈ ਤੇ ਮੋਰਚੇ ਦੇ ਆਊਟਰ ਵੀ ਅਸੀਂ ਡਿਊਟੀ ਲਾਈ ਹੋਈ ਹੈ। ਕੋਈ ਭੁੱਲ ਜੇ ਸਰਕਾਰ ਕਿਤੇ ਗਲਤੀ ਨਾ ਕਰ ਲੇ, ਕਿਤੇ ਡੱਲੇਵਾਲ ਸਾਹਿਬ ਨੂੰ ਚੱਕਣ ਵਾਸਤੇ ਨਾ ਆ ਜੇ, ਇਹ ਉੱਥੇ ਖੂਨ ਖਰਾਬਾ ਇਹੋ ਜਿਹਾ ਹੋਊਗਾ। ਸਾਡੀ ਜ਼ਿੰਦਗੀ ਬੋਨਸ ਦੀ ਹੈ। ਅਸੀਂ ਸ੍ਰੀਲੰਕਾ ਦੇ ਵਿੱਚ ਨਹੀਂ ਮਰੇ, ਅਸੀਂ ਚਾਈਨਾ ਦੇ ਬਾਰਡਰਾਂ ਤੇ ਨਹੀਂ ਮਰੇ, ਅਸੀਂ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਮਰੇ ਤੇ ਅਸੀਂ ਹੁਣ ਮਰਦੇ ਖਨੌਰੀ ਦੇ ਬਾਰਡਰ ਤੇ ਵੀ ਨਹੀਂ ਗਏ। ਉੱਥੋਂ ਅਸੀਂ ਡੱਲੇਵਾਲ ਸਾਹਿਬ ਤੇ ਨਹੀਂ ਅੱਖ ਭਰ ਕੇ ਨਹੀਂ ਝਾਕਣ ਦੇਵਾਂਗੇ ਸੈਂਟਰ ਸਰਕਾਰ ਦੀਆਂ ਫੋਰਸਾਂ ਨੂੰ। ਮਰ ਸਕਦੇ ਆ ਪਰ ਚੱਕਣ ਨਹੀਂ ਦੇਵਾਂਗੇ ਉੱਥੋਂ ਅਸੀਂ।
ਅੱਜ ਪੰਜਾਬ ਤੇ ਬੰਦ ਦਾ ਅਸਰ ਤਾਂ ਬਹੁਤ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ, ਕੀ ਸੈਂਟਰ ਤੇ ਅਸਰ ਹੋ ਸਕਦਾ ਇਸ ਚੀਜ਼ ਦਾ, ਜਿਹੜਾ ਅੱਜ ਹੁੰਗਾਰਾ ਮਿਲ ਰਿਹਾ?
ਸੈਂਟਰ ਦਾ ਇਹ ਅਸਰ ਹੋਇਆ ਹੋਇਆ ਬਾਈ ਜੀ। ਤੁਹਾਡਾ ਜਿਹੜਾ ਮੀਡੀਆ ਵਿਕਿਆ ਹੋਇਆ ਮੀਡੀਆ ਹੈ, ਜਿਹੜਾ ਸਾਡਾ ਰਾਜ ਸਭਾ ਦਾ ਮੈਂਬਰ ਇੱਕ ਖੋਤੀ ਦਾੜ੍ਹੀ ਹੈ ਜਿਹਾ, ਸਾਰੇ ਚੈਨਲ ਉਹਦੇ ਆ, ਪੰਜੇ ਛੇ ਚੈਨਲ, 18 ਨਿਊਜ਼, 80 ਨਿਊਜ਼, ਸਾਰੇ ਸਾਰੇ ਚੈਨਲ ਉਹਦੇ ਆ। ਉਹਨੇ ਚੈਨਲਾਂ ਨੂੰ ਕੰਟਰੋਲ 'ਚ ਕਰਕੇ ਰੱਖਿਆ ਹੋਇਆ ਹੈ। ਸਾਡਾ ਨਿਤੀਸ਼ ਕੁਮਾਰ ਜੀ ਬਿਹਾਰ ਦਾ ਮੁੱਖ ਮੰਤਰੀ, ਉਹ ਬੜੇ ਤਰੀਕੇ ਨਾਲ ਭੱਜਿਆ ਨੱਠਿਆ ਫਿਰਦਾ ਹੈ। ਜਿਹੜੀ ਉਹਦੇ ਨਾਲ ਇਹ ਮੋਦੀ ਨੇ ਕੀਤੀ ਹੈ ਹੁਣ, ਜਿਹੜੇ ਉਹਦੇ ਮੰਤਰੀਆਂ ਨੂੰ ਜਾਂ ਕਿਸੇ ਹੋਰਾਂ ਨੂੰ ਇਹ ਆਪਦੇ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਿਹਾ, ਉਹ ਵੀ ਆਪਦਾ ਸਮਰਥਨ ਲੈਣ ਵਾਸਤੇ ਵਾਪਸ ਹੋਇਆ ਹੋਇਆ। ਸਾਡਾ ਨਾਡੂ ਜੀ, ਨਾਡੂ ਵੀ ਚਾਹ ਦੀਆਂ ਘੁੱਟਾਂ ਥੋੜੀਆਂ ਘੁੱਟ ਘੁੱਟ ਕੇ ਲੰਘਾ ਰਿਹਾ। ਉਹਨਾਂ ਨੇ ਵੀ ਮੁਸਲਮਾਨਾਂ ਦੀਆਂ ਸਕੀਮਾਂ ਵਾਸਤੇ ਮੰਗ ਕੀਤੀ ਸੀ, ਉਹਨਾਂ ਨੂੰ ਵੀ ਅੱਖਾਂ ਵਿਖਾ ਰਿਹਾ, ਉਹ ਵੀ ਆਪਦਾ ਸਮਰਥਨ ਲੈਣ ਵਾਸਤੇ ਵਾਪਸ ਹੋਇਆ। ਮੈਨੂੰ ਤੁਸੀਂ ਖਿਆਲ ਕਰੋ, 48 ਘੰਟਿਆਂ ਤੋਂ ਜਾਂ 130 ਘੰਟਿਆਂ ਦੇ ਅੰਦਰ ਅੰਦਰ ਜੇ ਸਰਕਾਰ ਮੋਦੀ ਦੀ ਨਾ ਡਿੱਗੀ ਤਾਂ ਤੁਸੀਂ ਸਾਨੂੰ ਵੀ ਫੌਜੀ ਨਾ ਕਿਹੋ ਤੇ ਸਾਨੂੰ ਵੀ ਕਿਸਾਨ ਨਾ ਕਿਹੋ।
ਪੰਜਾਬ ਸਰਕਾਰ ਤੇ ਲਗਾਤਾਰ ਦਬਾਅ ਪਾ ਰਹੇ ਆ, ਪੰਜਾਬ ਸਰਕਾਰ ਵੀ ਕਹਿ ਰਹੀ ਵੀ ਮਨਾਉਣ ਦੀ ਕੋਸ਼ਿਸ਼ ਹੋ ਰਹੀ ਹੈ ਡੱਲੇਵਾਲ ਨੂੰ।
ਪਹਿਲੀ ਗੱਲ ਤਾਂ ਸਾਡੀ ਜਿਹੜੀ ਪੰਜਾਬ ਸਰਕਾਰ, ਉਹ ਭੰਡਾਂ ਦੀ ਸਰਕਾਰ ਹੈ, ਦੋ ਦੋ ਵਿਆਹ ਕਰਾਉਣ ਵਾਲਿਆਂ ਦੀ ਸਰਕਾਰ ਹੈ। ਉਹਨਾਂ ਨੂੰ ਵਿਆਹ ਕਰਾਉਣ ਵਾਸਤੇ ਲੱਗਿਆ ਪਿਆ ਹੈ। ਕੋਈ ਤਾਂ ਦੋ ਵਿਆਹ ਕਰਾ ਰਿਹਾ, ਕੋਈ ਨਵਾਂ ਵਿਆਹ ਕਰਾ ਰਿਹਾ। ਉਹਨਾਂ ਨੂੰ ਇਸ ਪਾਸੇ ਹੈ ਹੀ ਨਹੀਂਗਾ ਕਿ ਉਹਨਾਂ ਦੇ ਮੂੰਹ ਤੇ ਛੋਲੇ ਪਏ ਹੋਏ ਆ, ਉਹ ਬੋਲ ਕੇ ਦੱਸ ਨਹੀਂ ਸਕਦੇ ਕਿ ਇਹ ਜਿਹੜੀ ਸਕੀਮ ਹੈ ਸੈਂਟਰ ਨੇ ਦੇਣੀ ਹੈ। ਪਰ ਜਿਹੜਾ ਪੰਜਾਬ ਸਰਕਾਰ ਦਾ ਹੱਕ ਬਣਦਾ ਸੀ ਕਿਸਾਨ ਨੂੰ, ਪਿਛਲੀਆਂ ਸਾਡੀਆਂ ਮੰਡੀਆਂ ਦੇ ਵਿੱਚ 5-5 ਕਿਲੋ ਦੀ ਕਾਟ ਲੱਗੀ ਹੈ, ਸਾਥੋਂ ਪੈਸੇ ਲੈ ਗਏ ਆ ਝੋਨਾ ਤੋਲਣ ਵਾਸਤੇ। ਉਦੋਂ ਪੰਜਾਬ ਸਰਕਾਰ ਕਿੱਥੇ ਸੀ? ਸਾਡੇ ਜੀਓਜੀ ਸੀ, ਸਾਡੇ ਫੌਜ ਦੇ ਫੌਜੀ ਭਰਤੀ ਕੀਤੇ ਹੋਏ ਸੀ। ਅਸੀਂ ਦਾਣਾ ਮੰਡੀ 'ਚ ਜਾ ਕੇ ਕਿਸਾਨ ਦਾ ਦਾਣਾ ਦਾਣਾ ਚੁਕਾਉਂਦੇ ਸੀ। ਜੇ ਕਿਸੇ ਕਿਸਾਨ ਦਾ ਕਿਲੋ ਦਾਣਾ ਬੋਰੀ ਦੇ ਵਿੱਚ ਵੱਧ ਤੋਲਿਆ ਤੇ ਅਸੀਂ ਵਾਪਸ ਕਰਾਉਂਦੇ ਸੀਗੇ। ਔਰ ਇਸ ਭੰਡ ਸਰਕਾਰ ਨੇ ਸਾਡੇ ਸਾਬਕਾ ਫੌਜੀਆਂ ਨੂੰ ਪਾਸੇ ਕਰਕੇ ਕਿਸਾਨਾਂ ਦੀ, ਗਰੀਬਾਂ ਦੀ, ਹਰ ਵਰਗ ਦੀ ਲੁੱਟ ਕਰ ਰਹੀ ਹੈ। ਔਰ ਇਹਨਾਂ ਦੀ ਕਿੱਥੇ ਗਈ ਆ ਬੀਬੀ, ਸਾਡੀ ਭੈਣ, ਉਹ ਕਿੱਥੇ ਗਈ ਜਿਹੜੀਆਂ ਚੁਟਕੀਆਂ ਮਾਰ ਮਾਰ ਕੇ ਕਹਿੰਦੀ ਸੀਗੀ ਵੀ ਮੈਂ 5 ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਨੂੰ ਐਮਐਸਪੀ ਦੇ ਦਿਆਂਗੇ?
ਸਰਕਾਰ ਤਾਂ ਕਹਿੰਦੀ ਅਸੀਂ ਤਾਂ ਕਿਸਾਨ ਹਿਤੈਸ਼ੀ ਹਾਂ, ਸਰਕਾਰ ਉਹ ਕੰਮ ਕਰ ਰਹੇ ਜਿਹੜੇ ਕਿਸੇ ਨੇ ਨਹੀਂ ਕੀਤੇ।
ਕਿਹੜੇ ਕੰਮ ਕੀਤੇ? ਇੱਕ ਵੀ ਵਿਖਾ ਦਿਓ, ਕਿਹੜੇ ਵਰਗ ਦੇ ਕੰਮ ਕੀਤੇ ਆ ਜ਼ਿੰਦਗੀ ਦੇ ਵਿੱਚ? ਅੱਜ ਪੰਜਾਬ ਸਰਕਾਰ ਖਾਸ ਕਰਕੇ ਉਹਨੇ ਕਿਸਾਨਾਂ ਨੂੰ ਵੀ ਮਾਰਿਆ, ਉਹਨੂੰ ਜਵਾਨਾਂ ਨੂੰ ਵੀ ਮਾਰਿਆ, ਉਹਨੇ ਮਜ਼ਦੂਰਾਂ ਨੂੰ ਵੀ ਮਾਰਿਆ, ਉਹਨੇ ਦੁਕਾਨਦਾਰ ਨੂੰ ਵੀ ਮਾਰਿਆ, ਉਹਨੇ ਡਿਪੂ ਹੋਲਡਰ ਨੂੰ ਵੀ ਮਾਰਿਆ, ਉਹਨੇ ਆੜ੍ਹਤੀਆਂ ਨੂੰ ਵੀ ਮਾਰਿਆ, ਉਹਨੇ ਮੋਚੀ ਨੂੰ ਵੀ ਮਾਰਿਆ, ਉਹਨੇ ਨਾਈ ਨੂੰ ਵੀ ਮਾਰਿਆ। ਕਿਹਨੂੰ ਉਹਨੇ ਬਖਸ਼ਿਆ? ਉਹਨੇ ਆਪਦੇ ਮੰਤਰੀ ਨਹੀਂ ਬਖਸ਼ੇ।
ਖੁੱਡੀਆਂ ਸਾਹਿਬ ਦੀ ਗੱਲ ਕਰੀਏ ਤਾਂ ਆਪਣੇ ਇਲਾਕੇ ਦੇ ਵੀ ਹੈਗੇ ਆ, ਫਰੀਦਕੋਟ ਤੋਂ ਡੱਲੇਵਾਲ। ਖੁੱਡੀਆਂ ਸਾਹਿਬ ਕਿਉਂ ਨਹੀਂ ਬੋਲਦੇ ਲੱਗਦਾ?
ਮੈਂ ਸੁਣਿਆ ਨਹੀਂ ਗਾ ਜੀ, ਕੀ ਕਿਹਾ ਤੁਸੀਂ?
ਗੁਰਮੀਤ ਖੁੱਡੀਆਂ ਸਾਹਿਬ ਆਪਣੇ
ਉਹ ਯਾਰ, ਜਿਹੜੇ ਬੰਦੇ ਨੇ ਬਿੱਲੀ ਵਾਂਗੂ ਸੱਤ ਘਰ ਬਦਲਤੇ, ਉਹਦੇ ਤੋਂ ਤੁਸੀਂ ਕੀ ਕੀ ਆਸ ਰੱਖਦੇ ਆ? ਪਹਿਲਾਂ ਉਹ ਮਾਨ ਦਲ ਨਾਲ ਰਿਹਾ, ਫਿਰ ਉਹ ਕਾਂਗਰਸ ਨਾਲ ਆ ਗਿਆ, ਫਿਰ ਇੱਕ ਹੋਰ ਨਾਲ ਵੜ ਗਿਆ ਸੀਗਾ, ਤੇ ਹੁਣ ਉਹ ਆਮ ਭੰਡਾ ਦੀ ਸਰਕਾਰ ਜਾ ਕੇ ਮਿਲ ਗਿਆ। ਉਹ ਗੱਲ ਕਰੇ ਕਰੇ ਸਹੀ, ਕਿਹੜੀ ਕਿਸਾਨੀ ਕੀਤੀ ਆ ਉਹਨੇ? ਖੁੱਡੀਆਂ ਵਾਲੇ ਕਿਹੜੀ ਕਿਸਾਨੀ ਕੀਤੀ ਆ? ਉਹਦੇ ਬਾਪ ਨੇ, ਹਜੇ ਉਹਦਾ ਬਾਪ ਚੰਗਾ ਸੀ, ਉਹਨੇ ਆਪਦੇ ਬਾਪ ਨੂੰ ਚੰਗਾ ਖਵਾਤਾ, ਜਿਹੜਾ ਭਾਵੇਂ ਮਰ ਗਿਆ ਜਾਂ ਕਿਸੇ ਨੇ ਮਰਵਾਤਾ, ਫਿਰ ਵੀ ਰਹਿੰਦੀ ਦੁਨੀਆ ਤੇ ਉਹਦਾ ਨਾਂ ਰਹੂਗਾ। ਖੁੱਡੀਆਂ ਵਾਲਾ ਕੀ ਚੀਜ਼ ਹੈ? ਕੀ ਦੇਤਾ ਖੁੱਡੀਆਂ ਵਾਲੇ ਨੇ ਸਾਡੇ ਮੁਕਤਸਰ ਜ਼ਿਲ੍ਹੇ ਨੂੰ, ਜਿਹੜਾ ਉਹ ਕਹਿੰਦਾ ਸੀਗਾ? ਤੇ ਕੀ ਸਾਡੇ ਇੱਕ ਬੀਬੀ ਲਿਆ ਕੇ ਲਾਤੀ ਮੰਤਰੀ, 5-5 ਹਜ਼ਾਰ ਰੁਪਈਆ ਲਈ ਜਾਂਦੀ ਹੈ ਲੋਕਾਂ ਕੋਲੋਂ ਕੰਮ ਕਰਾਉਣ ਦਾ, ਹੈਂ? ਤੇ ਖੁੱਡੀਆਂ ਵਾਲਾ ਐਸਐਚਓ ਬਦਲ ਬਦਲ ਕੇ ਲਾ ਰਿਹਾ ਲੰਬੀ ਚ ਲਿਆ ਕੇ, ਕਿਉਂਕਿ ਲੰਬੀ ਦੇ ਉੱਤੋਂ ਸਾਰਾ ਪੋਤ ਵਗੈਰਾ ਲੰਬੀ ਚ ਦੱਬਦਾ ਹੈ, ਮੋਟੀ ਕਮਾਈ ਹੁੰਦੀ ਹੈ। ਇਹ ਜਿਹੜਾ ਇਹ ਕਮਾਊ ਪੁੱਤ ਹੈ ਲੰਬੀ ਦਾ ਥਾਣਾ ਔਰ ਜਿਹੜਾ ਕਿੱਲੇ ਵਾਲੇ ਦਾ ਥਾਣਾ ਹੈ, ਉੱਥੇ ਉਹਨਾਂ ਦੀ ਮਨਮਰਜ਼ੀ ਦੇ ਐਸਐਚਓ ਲੱਗ ਰਹੇ ਆ। ਕੀ ਉਹ ਇਨਸਾਫ ਦੇ ਰਹੇ ਆ ਲੋਕਾਂ ਨੂੰ?
ਠੀਕ ਹੈ।